ਠੰਡੀ ਬੋਹੜ ਪਿੱਪਲਾਂ ਦੀ ਛਾਂ ਵਰਗੀ, ਸ਼ਹਿਦ ਨਾਲੋਂ ਮਿੱਠੀ ਲੋਰੀ ਮਾਂ ਵਰਗੀ। ਠੰਡੀ ਬੋਹੜ ਪਿੱਪਲਾਂ ਦੀ ਛਾਂ ਵਰਗੀ, ਸ਼ਹਿਦ ਨਾਲੋਂ ਮਿੱਠੀ ਲੋਰੀ ਮਾਂ ਵਰਗੀ। ਲੱਭਦੀ ਨਾ ਸਾਰੀ ਦੁਨੀਆ ਦੇ ਪਿਆਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ, ਓ ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ। ਪੁੱਤ ਮਰੇ ਤਕਦੀਰਾਂ ਫੁੱਟ ਜਾਂਦੀਆਂ, ਭਾਈ ਮਰੇ ਬਾਹਾਂ ਫਿਰ ਟੁੱਟ ਜਾਂਦੀਆਂ। ਓ ਪੁੱਤ ਮਰੇ ਤਕਦੀਰਾਂ ਫੁੱਟ ਜਾਂਦੀਆਂ, ਭਾਈ ਮਰੇ ਬਾਹਾਂ ਫਿਰ ਟੁੱਟ ਜਾਂਦੀਆਂ। ਲੜੀ ਟੁੱਟ ਜਾਵੇ ਮੋਤੀਆਂ ਦੇ ਹਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ, ਹੋ ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ। ਹਾਸੇ ਰੋਸੇ ਹੁੰਦੇ ਮਾਪਿਆਂ ਦੇ ਜਿਉਂਦਿਆਂ, ਐਸ਼ ਤੇ ਬਹਾਰਾਂ ਚਾਰ ਕੁੱਟਾਂ ਜਿਉਂਦੀਆਂ। ਵਿਛੜੇ ਨਾ ਕੋਈ ਭਰੇ ਪਰਿਵਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ, ਹੋ ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ। ਗਲੀਆਂ ਨੇ ਰੋਣਾ ਨਾਲੇ ਕੱਖ ਰੋਣਗੇ, ਵੀਰ ਵੀਰ ਨਾਲੋਂ ਜਦੋਂ ਵੱਖ ਹੋਣਗੇ। ਗਲੀਆਂ ਨੇ ਰੋਣਾ ਨਾਲੇ ਕੱਖ ਰੋਣਗੇ, ਵੀਰ ਵੀਰ ਨਾਲੋਂ ਜਦੋਂ ਵੱਖ ਹੋਣਗੇ। ਲੱਭਦਾ ਏ ਵੀਰ ਯਾਰ ਦਿਲਦਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ, ਹੋ ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ। ਠੰਡੀ ਬੋਹੜ ਪਿੱਪਲਾਂ ਦੀ ਛਾਂ ਵਰਗੀ, ਰੱਬ ਨਾਲੋਂ ਮਿੱਠੀ ਲੋਰੀ ਮਾਂ ਵਰਗੀ। ਠੰਡੀ ਬੋਹੜ ਪਿੱਪਲਾਂ ਦੀ ਛਾਂ ਵਰਗੀ, ਸ਼ਹਿਦ ਨਾਲੋਂ ਮਿੱਠੀ ਲੋਰੀ ਮਾਂ ਵਰਗੀ।